ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤਾਂ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗੁਰੂ ਕੀ ਢਾਬ ਮੱਤਾ ਫਰੀਦਕੋਟ ਪੰਜਾਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸਲਾਨਾ ਜੋੜ ਮੇਲਾ ਹੈ, 1, 2, 3 ਅਤੇ 4 ਅੱਸੂ ਨੂੰ, ਯਾਨੀ ਕਿ 16, 17, 18 ਤੇ 19 ਸਤੰਬਰ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ 15 ਸਤੰਬਰ ਨੂੰ, 31 ਭਾਦੋ ਨੂੰ ਜੋ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਗਿਆ ਹੈ ਤੇ ਪਰਸੋਂ 2 ਅੱਸੂ ਨੂੰ, 17 ਸਤੰਬਰ ਨੂੰ ਉਹਨਾਂ ਦੇ ਭੋਗ ਪਾਏ ਜਾਣਗੇ। ਕੱਲ੍ਹ ਨੂੰ 16 ਤਰੀਕ ਨੂੰ ਦਿਨ ਸੋਮਵਾਰ ਨੂੰ 1 ਅੱਸੂ ਨੂੰ ਨਗਰ ਕੀਰਤਨ ਸਜਾਏ ਜਾਣਗੇ, ਜੋ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਤੋਂ ਚੱਲ ਕੇ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਸਮਾਪਤੀ ਹੋਵੇਗੀ। ਫਿਰ 2, 3 ਅਤੇ 4 ਅੱਸੂ ਨੂੰ ਧਾਰਮਿਕ ਜਿਹੜੇ ਦੀਵਾਨ ਹੈ ਉਹ ਸਜਣਗੇ। ਆਪਣੇ ਨਾਲ ਨੇ ਇੱਕ ਮੁੱਖ ਸੇਵਾਦਾਰ ਹੈ ਬਾਈ ਗੋਰਾ ਤੇ ਭਾਈ ਸਾਹਿਬ ਹੈੱਡ ਗ੍ਰੰਥੀ ਬਾਬਾ ਜਸਵਿੰਦਰ ਜੀ। ਅਸੀਂ ਇਹਨਾਂ ਤੋਂ ਅੱਜ ਦੋ ਗੱਲਾਂ ਜਾਣਨੀਆਂ ਹੈ। ਇੱਕ ਤਾਂ ਬਾਬਾ ਜੀ, ਇਹ ਜਿਹੜਾ ਗੁਰਦੁਆਰੇ ਦਾ ਇਤਿਹਾਸ ਹੈ, ਪਹਿਲਾਂ ਤਾਂ ਉਸ ਬਾਰੇ ਸੰਗਤਾਂ ਨੂੰ ਦੱਸੋ ਵੀ ਕੀ ਇਤਿਹਾਸ ਹੈ, ਕਿਉਂ ਲੋਕ ਉੱਥੇ ਆਉਣ, ਕਿਉਂ ਲੋਕਾਂ ਦੀ ਸ਼ਰਧਾ ਬਣੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਗੁਰੂ ਗੋਬਿੰਦ ਸਿੰਘ ਜੀ 10ਵੇਂ ਪਾਤਸ਼ਾਹ ਇਸ ਸਥਾਨ ਤੇ ਆਏ ਆ ਜੀ। ਜਦੋਂ ਬਹਿਬਲ ਬਰਗਾੜੀ ਤੋਂ ਹੁੰਦੇ ਹੋਏ ਮੁਕਤਸਰ ਸਾਹਿਬ ਵੱਲ ਗਏ ਆ, ਉਦੋਂ ਇਸ ਜਗ੍ਹਾ ਤੇ ਆਏ ਸੀ, ਜਿੱਥੇ ਇਸ ਜਗ੍ਹਾ ਨੀਵੀਂ ਜਗ੍ਹਾ ਸੀ, ਜਿੱਥੇ ਸਰੋਵਰ ਵਾਲੀ ਜਗ੍ਹਾ ਹੈ। ਜੀ। ਇੱਥੇ ਇੱਕ ਢਾਬ ਸੀਗੀ। ਜੀ। ਜਦੋਂ ਮਹਾਰਾਜ ਆ ਕੇ ਇੱਥੇ ਬੈਠੇ, ਸਰੀਂਹ ਦਾ ਦਰਖਤ ਸੀ, ਉਹਦੇ ਥੱਲੇ ਆ ਕੇ ਘੋੜਾ ਬੰਨ੍ਹਿਆ ਤੇ ਗੁਰੂ ਸਾਹਿਬ ਇੱਥੇ ਆ ਕੇ ਜਦੋਂ ਬੈਠੇ, ਉਹ ਸਰੀਂਹ ਦੇ ਦਰਖਤ ਵਿੱਚੋਂ ਇੱਕ ਸ਼ਹੀਦ ਸਿੰਘ ਆ ਕੇ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ। ਉਹਦਾ ਨਾਂ ਸੀ ਮੁਸਲਮਾਨ ਹੁਸੈਨ ਖਾਂ ਮੀਆਂ, ਜੋ ਕਿ ਛੇਵੇਂ ਪਾਤਸ਼ਾਹ ਵੇਲੇ ਗੁਰੂ ਸਾਹਿਬ ਦੇ ਨਾਲ ਸੀ। ਉਹਦਾ ਕਿਸੇ ਕਾਰਨ ਭਗਤੀ ਦੇ ਵਿੱਚ ਵਿਘਨ ਪੈ ਗਿਆ ਸੀ ਤੇ ਗੁਰੂ ਸਾਹਿਬ ਨੇ ਫਿਰ ਉੱਥੇ ਦੀ ਮੁਕਤੀ ਕੀਤੀ ਹੈ। ਜਦੋਂ ਉਹ ਆ ਕੇ ਉਹਨਾਂ ਨੇ ਮਹਾਰਾਜ ਨੂੰ ਨਮਸਕਾਰ ਕੀਤੀ ਤਾਂ ਗੁਰੂ ਸਾਹਿਬ ਨੇ ਉਹਨਾਂ ਦਾ ਨਾਂ ਲੈ ਕੇ ਕਿਹਾ, "ਰਾਜੀ ਆਂ ਹੁਸੈਨ ਖਾਂ ਮੀਆਂ?" ਮਹਾਰਾਜ ਦੇ ਮੁਖੋਂ ਆਪ ਦਾ ਨਾਂ ਸੁਣ ਕੇ ਹੁਸੈਨ ਖਾਂ ਮੀਆਂ ਬਹੁਤ ਖੁਸ਼ ਹੋਇਆ। ਉਹਨੇ ਕਿਹਾ, "ਸੱਚੇ ਪਾਤਸ਼ਾਹ ਜੀ, ਅੱਜ ਤੁਹਾਡੇ ਦਰਸ਼ਨ ਕਰਕੇ ਜਿਹੜਾ ਮੇਰਾ ਪਿਛਲਾ ਜਿਹੜਾ ਪਾਪ ਹੈ ਉਹ ਲਹਿ ਗਿਆ, ਮੈਨੂੰ ਮੁਕਤੀ ਪ੍ਰਾਪਤ ਹੋ ਗਈ ਹੈ।" ਤੇ ਗੁਰੂ ਸਾਹਿਬ ਨੇ ਉਹਦੀ ਮੁਕਤੀ ਕੀਤੀ ਸੀ। ਇਹ ਜਿਹੜਾ ਇੱਥੋਂ ਦਾ ਇਤਿਹਾਸ ਹੈ ਜੀ, ਸੂਰਜ ਪ੍ਰਕਾਸ਼ ਦੇ ਵਿੱਚ ਦੋਦਾ ਤਾਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਦੋਦਾ ਤਾਲ ਮਤਲਬ ਕਿ ਦੋਦੇ ਦੀ ਜੂਹ ਇੱਥੋਂ ਤੱਕ ਹੁੰਦੀ ਸੀ ਪਹਿਲਾਂ। ਦੋਦਾ ਕੌਣੀ ਮੱਤਾ ਤਿੰਨ ਭੈਣ ਭਾਈ ਸੀਗੇ ਜੀ ਇਹ। ਤੇ ਇਹ ਸ਼ਾਇਦ ਕਈਆਂ ਨੂੰ ਨਹੀਂ ਪਤਾ ਵੀ ਦੋਦਾ ਕੌਣੀ ਮੱਤਾ ਤਿੰਨ ਭੈਣ ਭਾਈ ਸੀ।
ਠੀਕ ਹੈ ਬਾਬਾ ਜੀ।
ਦੋਦੇ ਦੀ ਜੂਹ ਇੱਥੋਂ ਤੱਕ ਹੋਣ ਕਰਕੇ ਤਾਂ ਹੀ ਜਿਹੜਾ ਪੁਰਾਤਨ ਨਾਂ ਹੈ ਸੂਰਜ ਪ੍ਰਕਾਸ਼ ਦੇ ਵਿੱਚ, ਉਹ ਦੋਦਾ ਤਾਲ ਕਿਹਾ ਜਾਂਦਾ ਸੀਗਾ।
ਠੀਕ ਹੈ ਬਾਬਾ ਜੀ।
ਤੇ ਜਦੋਂ ਮਹਾਰਾਜ ਇੱਥੇ ਆ ਕੇ ਬੈਠੇ, ਤਾਲ ਦਾ ਮਤਲਬ ਢਾਬ, ਜਿਹੜੀ ਨੀਵੀਂ ਜਗ੍ਹਾ ਹੁੰਦੀ, ਢਾਬ, ਪਾਣੀ ਨੂੰ ਕਹਿ ਦਿੰਦੇ ਤਾਲ।
ਹਾਂਜੀ।
ਤੇ ਜਦੋਂ ਗੁਰੂ ਸਾਹਿਬ ਆ ਕੇ ਇੱਥੇ ਬੈਠੇ, ਫਿਰ ਇਹ ਜਦੋਂ ਪਿੰਡ ਵਸਿਆ ਤੇ ਫਿਰ ਗੁਰੂ ਸਾਹਿਬ ਦੇ ਆਉਣ ਕਰਕੇ ਇੱਥੇ ਗੁਰੂ ਕੀ ਢਾਬ ਇਹ ਪਿੰਡ ਦਾ ਨਾਮ ਉਸ ਤੋਂ ਬਾਅਦ ਦੇ ਵਿੱਚ।
ਮੱਤੇ ਪਿੰਡ ਤੋਂ ਬਾਹਰ।
ਦੇਖੋ ਦੋਸਤੋ ਕਿ ਕਿੱਡਾ ਵੱਡਾ ਤੇ ਕਿੱਡਾ ਤਾਕਤਵਰ ਇਤਿਹਾਸ ਹੈ। ਜਦੋਂ ਅਸੀਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਲੈਂਦੇ ਹਾਂ, ਨਾਮ ਹੀ ਜਪਦੇ ਹਾਂ, ਤਾਂ ਅਸੀਂ ਧੰਨ ਹੋ ਜਾਂਦੇ ਹਾਂ। ਤਾਂ ਤੁਸੀਂ ਖੁਦ ਸੋਚੋ ਕਿ ਕਿੱਦਾਂ ਦਾ ਉਹ ਭਾਗਾਂ ਵਾਲਾ ਹੋਊ ਉਹ ਦਿਨ, ਉਹ ਸਮਾਂ, ਉਹ ਵਕਤ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਆਏ, ਉਹਨਾਂ ਦੇ ਚਰਨ ਪਏ। ਅਸੀਂ ਤਾਂ ਸੱਚਮੁੱਚ ਹੀ ਜਦੋਂ ਇੱਥੇ ਆਉਣੇ ਆ ਤਾਂ ਸਾਡੇ ਸਰੀਰ ਨੂੰ ਇੱਕ ਵੱਖਰਾ ਸਕੂਨ, ਵੱਖਰੀ ਖੁਸ਼ੀ ਤੇ ਵੱਖਰੀ ਹੀ ਇੱਕ ਰੂਹ ਨੂੰ ਸ਼ਾਂਤੀ ਮਿਲਦੀ ਹੈ। ਤੇ ਇੱਕ ਗੱਲ ਅਸੀਂ ਬਾਬਾ ਜੀ ਤੋਂ ਹੋਰ ਜਾਣਨੀ ਚਾਹੁੰਦੇ ਹਾਂ ਜੋ ਇਸ ਜਗ੍ਹਾ ਬਾਰੇ ਹੈ। ਬਾਬਾ ਜੀ, ਅਰਦਾਸ ਕਰਕੇ, ਬਾਬਾ ਜੀ ਅੱਗੇ ਪਾਠ ਕਰਕੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਪਰ ਇਸ ਗੁਰਦੁਆਰਾ ਸਾਹਿਬ ਵਿਖੇ ਗੱਲ ਚੱਲ ਰਹੀ ਹੈ, ਪਹਿਲਾਂ ਨਾਲੋਂ ਤਾਂ ਖੈਰ ਬਹੁਤ ਘਟ ਗਈ ਹੈ, ਪਰ ਥੋੜ੍ਹੀ ਬਹੁਤੀ ਹੁਣ ਵੀ ਕਿਤੇ ਹੈ ਕਿ ਬਹੁਤ ਸਾਰੀਆਂ ਬੀਬੀਆਂ ਦੇ ਮਨਾਂ 'ਚੋਂ ਵਹਿਮ ਹੈ ਜਾਂ ਉਹ ਸੱਚ ਹੈ, ਉਹ ਕੌਣ ਕਹਿੰਦਾ ਕਿ ਉਹ ਇੱਥੇ ਕਹਿੰਦੀਆਂ ਕਿ ਕੱਪੜੇ ਲਾਹ ਲਓ, ਪੁਰਾਣੇ ਛੱਡ ਜਾਓ, ਨਵੇਂ ਕੱਪੜੇ ਪਾ ਲਓ, ਪੁੱਤਰ ਦੀ ਦਾਤ ਮਿਲੂਗੀ। ਉਹ ਦੱਸੋ ਜੀ ਕੀ ਆ, ਤੋਂ ਬੀਬੀਆਂ ਭੈਣਾਂ ਨੂੰ ਸੁਨੇਹਾ ਦਿਓ ਜੀ।
ਬੀਬੀਆਂ ਭੈਣਾਂ ਨੂੰ ਬੇਨਤੀ ਹੈ ਜੀ, ਇਹ ਜਿਹੜਾ ਇੱਥੇ ਕੱਪੜੇ, ਲੀੜੇ ਕੱਪੜੇ ਲਾਹੁੰਦੇ ਆ, ਇਹ ਬਿਲਕੁਲ ਮਨਮੱਤ ਹੈ ਜੀ, ਇਹ ਕੋਈ ਗੁਰਮਤ ਨਹੀਂ। ਆਹ ਵੇਖੋ, ਆਪਣੇ ਪੋਸਟਰ ਵਿੱਚ ਲਾਏ ਨਾ, ਕਈ ਥਾਈਂ ਆਹ ਲਿਖਿਆ ਹੋਇਆ ਹੈ ਵੀ ਇੱਥੇ ਕੱਪੜੇ ਲਾਹੁਣੇ ਮਨਮੱਤ ਹੈ। ਕਈ ਬੀਬੀਆਂ ਚੂੜੀਆਂ ਭੰਨ ਜਾਂਦੀਆਂ, ਕਈ ਬੀਬੀਆਂ ਇੱਥੇ ਸਾਬਣ ਵਗੈਰਾ ਜਾਂ ਸਿੱਟ ਜਾਂਦੀਆਂ, ਉਹ ਬਿਲਕੁਲ ਮਨਮੱਤ ਹੈ। ਜੋ ਆਪਾਂ ਗੁਰੂ ਘਰੇ, ਆਪਾਂ ਕਿਤੇ ਵੀ ਗੁਰੂ ਘਰੇ ਜਾਣਾ, ਜਦੋਂ ਆਪਾਂ ਗੁਰੂ ਘਰੇ ਜਾਣਾ ਨਾ, ਘਰੋਂ ਪਹਿਲਾਂ ਕੇਸੀ ਇਸ਼ਨਾਨ ਕਰਕੇ ਸਾਫ਼ ਕੱਪੜੇ ਪਾਏ ਹੋਣ, ਇੱਥੇ ਆ ਕੇ ਸਾਦਾ ਇਸ਼ਨਾਨ ਕੀਤਾ ਜਾਵੇ। ਇਹੀ ਜੋ ਹੈ ਮਰਯਾਦਾ ਹੁੰਦੀ ਹੈ ਹਰ ਇੱਕ ਸਰੋਵਰ ਦੇ ਵਿੱਚ ਵੀ ਇਸ਼ਨਾਨ ਕਰਨ ਦੀ। ਵੀ ਪਹਿਲਾਂ ਆਪਣਾ ਸਰੀਰ ਆ ਜਿਹੜਾ ਸੁੱਚਾ ਹੋਵੇ, ਉਸ ਤੋਂ ਬਾਅਦ ਆਪਾਂ ਇਸ਼ਨਾਨ ਕਰ ਲਓ। ਪਰ ਇਹ ਨਹੀਂ ਜ਼ਰੂਰੀ ਵੀ ਆਪਾਂ ਇੱਥੇ ਕੱਪੜੇ ਉਤਾਰ ਕੇ ਜਾਣੇ ਆ ਜਾਂ ਕੋਈ ਵੰਗਾਂ ਭੰਨ ਭੰਨ ਕੇ ਜਾਣੀਆਂ, ਇਹ ਮਨਮੱਤ ਹੈ ਬਿਲਕੁਲ।
ਠੀਕ ਹੈ ਬਾਬਾ ਜੀ। ਸੋ ਸਾਡੀਆਂ ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਬੇਨਤੀ ਹੈ ਕਿ ਆਪਾਂ ਨੂੰ ਗੁਰੂ ਸਾਹਿਬ ਨੇ ਆਪਣੀ ਗੁਰਬਾਣੀ ਆਪਣੇ ਵਹਿਮਾਂ ਭਰਮਾਂ ਤੋਂ ਕੱਟਦੀ ਆਪਾਂ ਨੂੰ, ਤੇ ਆਪਾਂ ਗੁਰੂ ਘਰਾਂ ਦੇ ਵਿੱਚ ਆ ਕੇ ਉਹ ਵਹਿਮ ਭਰਮ ਨਹੀਂ ਫੈਲਾਉਣੇ। ਆਪਾਂ ਆਉਣਾ ਹੈ, ਗੁਰੂ ਦੇ ਅੱਗੇ ਮੱਥਾ ਟੇਕਣਾ ਹੈ, ਪਾਠ ਕਰਨਾ ਹੈ, ਅਰਦਾਸ ਕਰਵਾਉਣੀ ਹੈ। ਤੇ ਇੱਕ ਹੋਰ ਮੈਂ ਛੋਟੀ ਜਿਹੀ ਜਿਹੜੀ ਗੱਲ ਹੈ ਐਡ ਕਰਨੀ ਚਾਹੁੰਦਾ ਹੈ ਕਿ ਇਹ ਜਗ੍ਹਾ ਤੋਂ ਔਲਾਦ ਦੀ ਪ੍ਰਾਪਤੀ ਹੁੰਦੀ ਹੈ। ਕੁਝ ਕੁ ਚੈਨਲ ਵਾਲੇ ਜਾਂ ਕਹ ਲਓ ਮੀਡੀਆ ਵਾਲੇ ਵਿਊ ਲੈਣ ਦੀ ਖਾਤਰ ਉਹ ਕਹਿ ਦਿੰਦੇ ਆ ਕਿ ਇਹ ਜਗ੍ਹਾ ਤੋਂ ਇਕੱਲੇ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ, ਜਦ ਕਿ ਗੁਰੂ ਸਾਹਿਬ ਦੀ ਨਿਗਾਹ ਦੇ ਵਿੱਚ ਪੁੱਤ ਤੇ ਧੀ ਬਰਾਬਰ ਹੈ। ਇਹ ਜਗ੍ਹਾ ਤੋਂ ਆ ਕੇ ਜਿਨ੍ਹਾਂ ਨੂੰ ਔਲਾਦ ਨਹੀਂ ਹੁੰਦੀ, ਵਿਆਹ ਹੋਏ ਨੂੰ ਲੰਬਾ ਟਾਈਮ ਹੋ ਗਿਆ ਜਾਂ ਕੁਝ ਕਾਰਨਾਂ ਕਰਕੇ ਔਲਾਦ ਦੀ ਪ੍ਰਾਪਤੀ ਨਹੀਂ ਹੁੰਦੀ, ਇਹ ਜਗ੍ਹਾ ਤੇ ਆਓ, ਨਾਮ ਜਪੋ, ਮੱਥਾ ਟੇਕੋ, ਪਾਠੀ ਸਿੰਘਾਂ ਤੋਂ ਅਰਦਾਸ ਕਰਾਓ, ਬੱਚੇ ਦੀ ਦਾਤ ਜ਼ਰੂਰ ਮਿਲਦੀ ਹੈ, ਉਹ ਪੁੱਤਰ ਹੈ ਜਾਂ ਧੀ, ਉਸ ਪਰਮਾਤਮਾ ਦੇ ਕਰਮ।
ਇੱਕ ਬਹੁਤ ਵਧੀਆ ਗੱਲ ਹੈ ਜੀ, ਇਸ ਵਾਰ ਗੁਰਦੁਆਰਾ ਸਾਹਿਬ ਸਲਾਨਾ ਜੋੜ ਮੇਲੇ ਤੋਂ ਜਿਹੜਾ 19 ਤਰੀਕ ਨੂੰ ਹੈ, ਅੰਮ੍ਰਿਤ ਸੰਚਾਰ ਵੀ ਹੋਵੇਗਾ ਜੀ। ਸੋ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਤੇ ਗੁਰਸਿੱਖੀ ਦੇ ਲੜ ਲੱਗੋ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ, ਝੂਠੇ ਸਾਧਾਂ ਤੋਂ ਬਚ ਕੇ ਰਿਹਾ ਕਰੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।